ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲਈ ਆਪਾਂ ਤੁਹਾਨੂੰ ਲੈ ਕੇ ਪਹੁੰਚੇ ਹੋਏ ਆ ਮਿੱਤਰੋ ਮੋਗੇ ਜ਼ਿਲ੍ਹੇ ਦੇ ਮਾਨਮੱਤੇ ਨਗਰ ਪਿੰਡ ਡਗਰੂ ਨੱਥੂ ਵਾਲਾ ਗਰਬੀ ਦੇ ਵਿੱਚ। ਨੱਥੂ ਵਾਲਾ ਗਰਬੀ ਪਿੰਡ ਜਿਹੜਾ ਮਿੱਤਰੋ ਮੋਗੇ ਜ਼ਿਲ੍ਹੇ ਦਾ ਪਿੰਡ ਆ, ਮਾਫ ਕਰਨਾ। ਤੇ ਜਿਸ ਘਰ ਦੇ ਵਿੱਚ ਮੌਜੂਦ ਆ ਆਪਾਂ ਮਿੱਤਰੋ, ਘਰੇਲੂ ਪਰਿਵਾਰ ਆ ਬਾਈ ਹੁਣਿਆਂ ਦੇ ਕੋਲੇ ਇੱਕ ਝੋਟੀ ਵਿਕਾਊ ਆ। ਜਦੋਂ ਤੁਸੀਂ ਨੱਥੂ ਵਾਲੇ ਗਰਬੀ ਤੋਂ ਨਾਥੇ ਵਾਲੇ ਨੂੰ ਮੁੜੂਗੇ, ਬਸ ਮੋੜ ਨਹੀਂ ਮੁੜਨਾ ਤੁਸੀਂ, ਫਿਰਨੀ ਦੇ ਉੱਤੇ ਬਸ ਨਾਥੇ ਵਾਲੇ ਮੋੜ ਦੇ ਉੱਤੇ ਪਿੰਡ ਦੇ ਉੱਤੇ ਬਾਈ ਹੁਣਾਂ ਦਾ ਰਹਿਣ ਵਸੇਰਾ ਵਾ। ਜਿਹੜਾ ਕਿਹੜੇ ਘਰੇ ਆਪਾਂ ਖੜੇ ਹੋਏ ਆ ਮਿੱਤਰੋ, ਕੀ ਗੱਲਬਾਤ ਆ, ਸਾਰੀ ਜਾਣਕਾਰੀ ਲੈਣੇ ਆ ਆਪਾਂ। ਬਾਈ ਹੁਣਾਂ ਦੇ ਕੋਲ ਇੱਕ ਪਹਿਲਣ ਝੋਟੀ ਸੂਈ ਸਵਾਈ ਵਿਕਾਊ ਆ, ਪਲੂਣ ਕੱਟੀ ਸੂਈ ਹੈ ਕਰਮ ਵਾਲੀ ਮਿੱਤਰੋ, ਸਾਰੀ ਡਿਟੇਲ ਜਾਣ ਲੈਣੇ ਬਾਈ ਤੋਂ ਆਪਾਂ। ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ ਬਾਪੂ ਬਾਈ?
ਚੰਗਾ ਜੀ, ਵਧੀਆ।
ਸਿਹਤਾਂ ਦੇ ਪਰਿਵਾਰ ਸੁਣਾ?
ਹਾਂ ਹਾਂ ਹਾਂ, ਹਾਂ, ਚੜ੍ਹਦੀ ਕਲਾ।
ਚੜ੍ਹਦੀ ਕਲਾ ਜੀ ਸਾਰੇ? ਅੱਛਾ, ਨਾਮ ਦੱਸ ਦਈਏ ਕਿਹੜਾ ਦੀ ਬਾਪੂ ਜੀ?
ਮਨਜੀਤ ਸਿੰਘ।
ਬਲਜੀਤ ਸਿੰਘ?
ਮਨਜੀਤ।
ਮਨਜੀਤ ਸਿੰਘ। ਅੱਛਾ ਬਾਪੂ ਜੀ, ਜਿਹੜੀ ਝੋਟੀ ਵੇਚਣੀ ਆਪਾਂ ਕਿਦਣ ਸੂਈ ਆ?
ਹਾਂ ਹਾਂ, ਇਹ ਪਰਸੋਂ ਸੂਈ ਆ।
ਪਰਸੋਂ ਸੂਈ, ਜੇਰ ਜੂ ਰੋਕ ਕੇ ਪੈ ਗਈ ਸੀ ਜਮਾਂ?
ਪੈ ਗਈ, ਵਧੀਆ ਵਧੀਆ ਜੇਰ ਪੈ ਗਈ, ਆਪ ਬਾਹਰ ਹੀ ਜੇਰ ਪੈ ਗਈ।
ਠੀਕ ਹੈ, ਠੀਕ ਹੈ। ਅੱਛਾ, ਔਲ ਊਲ ਤਾਂ ਨਹੀਂ ਕਰਦੀ?
ਨਹੀਂ ਕਰਦੀ।
ਕਿੰਨਾ ਕੁ ਬੋਲਾ ਕੱਢ ਲੈਨੇ ਡੰਗ ਦਾ?
ਪਹਿਲੇ ਤਾਂ ਦੋ ਕਿਲੋ ਕੋ ਬੋਲਾ ਕੱਢਿਆ ਪਹਿਲੇ ਦਿਨ।
ਠੀਕ ਆ। ਨਹੀਂ ਹੁਣ ਕਿੰਨਾ ਕੁ ਹੋਊਗਾ ਡੰਗ ਦਾ? ਹੋਊਗਾ ਚਾਰ ਕੁ ਕਿਲੋ ਤਾਂ?
ਹਾਂ, ਚਾਰ ਕਿਲੋ ਹੋਊਗਾ।
ਠੀਕ ਆ ਬਈ, ਠੀਕ ਆ। ਚੋਣ ਚਾਣ ਚੰਗਾ ਲੱਗਾ, ਪੋਲੀ ਆ?
ਹਾਂ ਤਾਂ ਹਾਂ, ਪੋਲੀ।
ਅੱਛਾ, ਜਿਵੇਂ ਅਗਲੇ ਥਣ ਆ ਜਿਹੜੇ ਵੇਖਣ ਨੂੰ ਛੋਟੇ ਲੱਗਦੇ ਆ, ਚੋਈ ਜਾਂਦੀ ਵਧੀਆ ਕਿ ਨਹੀਂ?
ਹਾਂ ਹਾਂ, ਵਧੀਆ ਚੋਈ ਜਾਂਦੀ।
ਠੀਕ ਹੈ, ਠੀਕ ਹੈ, ਠੀਕ ਹੈ।
ਸਾਡੇ ਸਾਰਾ ਰਵੱਈਆ ਇਸ ਤਰ੍ਹਾਂ, ਮਗਰ ਸਾਰੇ ਵੱਡੇ, ਮਗਰ ਮੂਹਰੇ ਛੋਟੇ ਆ।
ਅੱਛਾ ਅੱਛਾ, ਇਹ ਇਹ ਜੋ ਇਹ ਰਵਈਆ ਆ।
ਸਾਰੀਆਂ ਮਈਆਂ ਵੇ, ਸਾਰੀਆਂ ਮਈਆਂ ਵੇ, ਰਵੱਈਆ ਇਸ ਤਰ੍ਹਾਂ ਇਹਨਾਂ ਦਾ।
ਠੀਕ ਹੈ, ਠੀਕ ਆ, ਠੀਕ ਹੈ, ਠੀਕ ਹੈ, ਠੀਕ ਹੈ।
ਹੋਰ ਮਗਰ ਵੱਡੇ ਹੋ ਜਾਣ ਪੂਰੇ।
ਅੱਛਾ, ਕੱਟੀ ਆ ਮਗਰ ਆ ਗਈ ਹੈ?
ਹਾਂ, ਕੱਟੀ ਮਗਰ ਆ ਗਈ।
ਠੀਕ ਹੈ ਬਾਪੂ, ਠੀਕ ਹੈ, ਠੀਕ ਹੈ।
ਹਾਂ, ਮੁਰ੍ਹਾ ਨਸਲ ਦੀ ਆ।
ਹੂੰ, ਮੈਂ ਝੋਟੀ ਵੀ ਚੰਗੀ ਹੈ ਤੇਰੀ ਪਲੀ, ਬਸ ਥਣਾਂ ਤੋਂ ਹੀ ਆ ਮੂਲੇ ਤੋਂ, ਹੋਰ ਤਾਂ ਕੋਈ ਨਹੀਂ ਕਰਮ ਵਾਲੀ ਨੂੰ।
ਹਾਂ ਹਾਂ, ਛੋਟੇ ਵਾਲਾ
ਅੱਛਾ, ਕੋਈ ਟੀਕੇ ਟੂਕੇ ਦਾ ਸੀਮਨ ਸੂਮਨ ਦਾ ਪਤਾ ਕਿ ਨਹੀਂ ਪਤਾ? ਝੋਟੇ ਝੋਟੇ ਤੋਂ ਕ੍ਰਾਸ ਕਰਾਈ ਸੀ ਕਿ ਟੀਕਾ ਭਰਾਈ ਮੈਨੂੰ ਇਹਨੂੰ?
ਝੋਟੇ ਤੋਂ ਕਰਾਈ ਸੀ।
ਝੋਟੇ ਤੋਂ ਕ੍ਰਾਸ ਸੀ, ਠੀਕ ਆ। ਅੱਛਾ, ਰੇਟ ਕੀ ਰੱਖਿਆ ਮੈਂ ਹੁਣ ਦਾ?
ਇੱਕ ਪੱਚੀ
ਇੱਕ ਪੱਚੀ। ਮਾਨਤਾਨ ਕਰ ਦੇਂਗਾ?
ਕਰ ਦਿਆਂਗੇ।
ਠੀਕ ਆ ਬਾਪੂ। ਨੰਬਰ ਤੇ ਪਤਾ ਕਿ ਨਹੀਂ?
ਹਾਂ,
ਫੋਨ ਚਲੋ ਮੈਂ ਲਿਖ ਲੂੰਗਾ, ਸਕਰੀਨ ਤੇ ਲਾ ਦੂੰਗਾ, ਕੋਈ ਗੱਲ।
ਫੋਨ ਨੰਬਰ।
ਤੋਰ ਦੀ ਬਾਪੂ ਹੁਣ ਕੱਢ ਦੀ ਬਾਹਰ ਨੂੰ, ਖੋਲ ਦੀ ਮਾੜਾ ਜਿਹਾ ਮੈਨੂੰ, ਤੋਰ ਦੀ ਮਾੜਾ। ਲੈ ਮਿੱਤਰੋ, ਪਹਿਲਾ ਸੂਆ ਸੂਈ ਆ, ਅੱਜ ਤੀਜਾ ਦਿਨ ਸੂਈ ਨੂੰ ਆ, ਮਗਰ ਇਹਦੇ ਕੱਟੀ ਆ। ਬਹੁਤ ਸੋਹਣੀ ਕੱਦ ਕਾਠ ਵਾਲੀ ਝੋਟੀ, ਸੋਹਣੀ ਸੁਨੱਖੀ ਆ ਮਿੱਤਰੋ, ਸ਼ੌਕੀਨ ਪੂਰੀ ਕੋ ਝੋਟੀ ਆ, ਮਤਲਬ ਮੂੰਹ ਮੱਥੇ ਲੱਗਦੀ ਆ, ਜਿੰਨੀ ਹੈਗੀ ਆ ਯਾਰ ਸਾਫ ਸੁਥਰੀ ਚੀਜ਼ ਆ। ਬਾਕੀ ਬਈ ਤੁਹਾਨੂੰ ਆਪ ਵੀ ਕੋਲੇ ਆ ਕੇ ਲੈ ਮਿੱਤਰੋ ਦੇਖ ਸਕਦੇ ਹੋ ਤੁਸੀਂ, ਬਰੀਕੀ ਚੰਗੀ ਆ ਕੱਟੀ ਦੇ ਵਿੱਚ, ਕੱਟੀ ਕੱਟੀ ਦੇ ਮਗਰ ਕੱਟੀ ਆ ਕਰਮ ਵਾਲੀ ਦੇ, ਕਿਉਂਕਿ ਜਦੋਂ ਹਾਂ ਕਿਉਂਕਿ ਬਈ ਐ ਆ ਦੋ ਇੱਕ ਨਹੀਂ ਦੋ ਜਾਣੀਆਂ ਕਰਮ ਵਾਲੀਆਂ ਮਗਰ ਜਾਨਵਰ ਜਦੋਂ ਕੱਟੀ ਬਣੀ ਹੁੰਦੀ ਆ ਮਿੱਤਰੋ ਰਲੀ ਜਾਂਦੀ ਜੇ ਸਾਂਭ ਲਈਏ ਤਾਂ ਚਾਰ ਰੁਪਏ ਹਾਂ ਸਾਲ ਬਾਅਦ ਦੋ ਸਾਲਾਂ ਬਾਅਦ ਮੈਂਹ ਫਰੀ ਹੋ ਜਾਂਦੀ ਆ ਬਾਈ ਜੇ ਕੱਟੀ ਸੰਭੀ ਹੋਵੇ ਮਗਰ। ਤਾਂ ਰੇਟ ਆ ਜਿਹੜਾ ਉਹ ਇੱਕ ਪੱਚੀ ਆ, ਨੰਬਰ ਸਕਰੀਨ ਦੇ ਉੱਤੇ ਲਾ ਦੂੰਗਾ ਮੈਂ। ਜਿਹੜੇ ਘਰ ਦੇ ਵਿੱਚ ਤੁਹਾਨੂੰ ਐਡਰੈਸ ਦੇਤਾ, ਮਨਜੀਤ ਸਿੰਘ ਬਾਈ ਕੇ ਘਰੇ ਮੈਂਹ ਖੜੀ ਹੋਈ ਆ, ਨੱਥੂ ਵਾਲੇ ਗਰਬੀ ਤੋਂ ਨਾਥੇ ਵਾਲੇ ਮੋੜ ਦੇ ਉੱਤੇ ਬਾਈ ਹੁਣਾਂ ਦਾ ਰਹਿਣ ਵਸੇਰਾ ਵਾ। ਬਾਕੀ ਜਾਣਕਾਰੀ ਫੋਨ ਤੇ ਲੈ ਲਿਆ ਜੇ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।